ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਕੰਮ ਜਿਹੜੇ ਇਹਨਾਂ ਪਿਛਲੇ 10 ਸਾਲਾਂ ਦੇ ਵਿੱਚ ਕੀਤੇ ਗਏ ਨੇ, ਉਹਨਾਂ ਨੂੰ ਗਿਣਾਉਣ ਦੀ ਤੇ ਨਾਰੀ ਸ਼ਕਤੀ ਵੰਦਨ ਨੂੰ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਲੈ ਕੇ ਅੱਜ ਮੈਰਾਥਨ ਜਿਹੜੀ ਹੈਗੀ ਆ ਉਹ ਕੀਤੀ ਜਾਣੀ ਹੈ। ਖਾਸ ਕਰਕੇ ਸ਼੍ਰੀ ਰਾਮ ਚੌਂਕ ਤੋਂ ਲੈ ਕੇ ਪ੍ਰਤਾਪ ਬਾਗ ਤੱਕ ਇਹ ਮੈਰਾਥਨ ਜਾਣੀ ਹੈਗੀ ਹੈ। ਇਸ ਵੇਲੇ ਮਹਿਲਾਵਾਂ, ਭਾਜਪਾ ਅਧਿਅਕਸ਼ ਆਰਤੀ ਰਾਜਪੂਤ ਵੀ ਨਾਲ ਹੈਗੇ ਨੇ ਔਰ ਤਮਾਮ ਮਹਿਲਾਵਾਂ ਇਸ ਵੇਲੇ ਨਾਰੀ ਸ਼ਕਤੀ ਵੰਦਨ ਮੈਰਾਥਨ ਦੇ ਵਿੱਚ ਦੌੜਨ ਲਈ ਤਿਆਰ ਹੈਗੀਆਂ ਨੇ। ਔਰ ਇਹ ਦੌੜ ਦੇ ਨਾਲ ਨਾਲ ਜਿਹੜੇ ਕੰਮ ਹੈਗੇ ਨੇ ਸ਼੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਵੱਲੋਂ ਕੀਤੇ ਗਏ ਨੇ ਇਹਨਾਂ 9 ਸਾਲਾਂ ਦੇ ਵਿੱਚ, ਉਹਨਾਂ ਦੀ ਜਾਣਕਾਰੀ ਦਿੱਤੀ ਜਾਣੀ ਹੈ ਔਰ ਮਹਿਲਾਵਾਂ ਵਾਸਤੇ ਖਾਸ ਕਰਕੇ ਕਿਹੜੇ-ਕਿਹੜੇ ਕੰਮ ਲਿਆਂਦੇ ਗਏ ਨੇ ਔਰ ਉਹਨਾਂ ਨੂੰ ਬੂਰ ਪਾਇਆ ਗਿਆ ਹੈਗਾ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਮੈਂ ਆਰਤੀ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਆਰਤੀ ਜੀ, ਮੋਦੀ ਵੱਲੋਂ ਬਹੁਤ ਕੰਮ ਕੀਤੇ ਗਏ ਖਾਸ ਕਰਕੇ ਮਹਿਲਾਵਾਂ ਵਾਸਤੇ, ਠੀਕ ਹੈ। ਦੁਬਾਰਾ ਫਿਰ ਨਰਿੰਦਰ ਮੋਦੀ ਜੀ ਦੀ ਸਰਕਾਰ ਨੂੰ ਲਿਆਉਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਦੀ ਜਿਹੜਾ ਤਾਕਤ ਨੂੰ ਹੋਰ ਵਧਾਉਣ ਵਾਸਤੇ ਮਹਿਲਾਵਾਂ ਅਗਾਂਹ ਵਧ ਕੇ ਕਦਮ ਜਿਹੜੀਆਂ ਵਧਾ ਰਹੀਆਂ ਨੇ। ਇਸ ਨੂੰ ਲੈ ਕੇ ਅੱਜ ਨਾਰੀ ਸ਼ਕਤੀ ਵੰਦਨ ਦੇ ਤਹਿਤ ਮੈਰਾਥਨ ਵੀ ਕੀਤੀ ਜਾਣੀ ਹੈ।
ਐਕਚੁਅਲੀ ਮੋਦੀ ਜੀ, ਮੈਂ ਕਹਾਂਗੀ, ਪਹਿਲੇ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਸਿਰਫ ਗੱਲਾਂ ਨਹੀਂ ਕੀਤੀਆਂ, ਉਹਨਾਂ ਨੇ ਉਹਨੂੰ ਪ੍ਰੈਕਟੀਕਲ ਕੀਤਾ। ਮੋਦੀ ਜੀ ਨੇ, ਦੇਖੋ ਤੁਸੀਂ, ਸੈਲਫ ਹੈਲਪ ਗਰੁੱਪ ਨੂੰ ਇੰਨਾ ਸਮਰਥਨ ਦਿੱਤਾ। ਅੱਜ 1 ਕਰੋੜ ਭੈਣ ਸਾਡੀ ਲੱਖਪਤੀ ਬਣ ਗਈ ਹੈ ਨਰਿੰਦਰ ਮੋਦੀ ਦੀ ਰਾਜਨੀਤੀ। ਪਹਿਲੇ ਕੀ ਸੀ? ਭੈਣਾਂ ਸਿਰਫ ਚੁੱਲ੍ਹੇ 'ਚ ਫੂਕਾਂ ਮਾਰਨ ਨੂੰ ਸੀ, ਘਰ ਦੀ ਰੋਟੀਆਂ ਬਣਾਉਣ ਸੀ ਜਾਂ ਗੋਬਰ ਪਾਥਣ ਨੂੰ ਸੀ। ਪਰ ਅੱਜ ਦੀ ਮਹਿਲਾ ਇੱਕ, ਮੈਂ ਕਹਾਂਗੀ, ਬਿਜ਼ਨਸ ਵੂਮਨ ਬਣ ਚੁੱਕੀ ਹੈ। ਸਾਰਾ ਕ੍ਰੈਡਿਟ ਜਾਂਦਾ ਹੈ ਨਰਿੰਦਰ ਮੋਦੀ ਜੀ ਨੂੰ। ਤੇ ਅੱਜ ਇੱਥੇ ਕੱਲੀ ਤੁਹਾਨੂੰ ਸਾਡੀ, ਮੈਂ ਕਹਾਂਗੀ, ਬੀਜੇਪੀ ਦੀ ਮਹਿਲਾ ਨਹੀਂ, ਇੱਥੇ ਸੈਲਫ ਹੈਲਪ ਗਰੁੱਪ ਦੀ ਟੀਮ ਆਈ ਹੋਈ ਹੈ, ਐਨਜੀਓਜ਼ ਆਏ ਹੋਏ ਆ, ਤੁਹਾਨੂੰ ਬੜੇ ਨਵੇਂ ਚਿਹਰੇ ਮਿਲੂਗੇ। ਇਹ ਸਾਰੀ ਮਹਿਲਾਵਾਂ ਮੋਦੀ ਜੀ ਦੇ ਸਮਰਥਨ ਲਈ ਆਈ ਹੈ। ਜਿੱਦਾਂ ਹੀ ਪਤਾ ਲੱਗਿਆ ਰਨ ਫੋਰ ਮੋਦੀ ਜੀ, ਸਾਰੀ ਮਹਿਲਾਵਾਂ
ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ, ਬਹੁਤ ਵਧੀਆ ਉਤਸ਼ਾਹ ਹੈਗਾ ਤੁਹਾਡੇ ਦੇ ਵਿੱਚ।
ਹਾਂਜੀ, ਮਹਿਲਾਵਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਕਿਉਂਕਿ ਮੋਦੀ ਜੀ ਮਤਲਬ ਬੋਲਦੇ ਨਹੀਂ, ਕਰਦੇ ਆ। 33% ਆਰਕਸ਼ਣ ਦਿੱਤਾ ਮੋਦੀ ਜੀ ਨੇ।
ਆਪਾਂ ਨੂੰ ਇੰਨੀ ਸਾਰੀ ਸਕੀਮਾਂ ਦਿੱਤੀਆਂ, ਲੋਨ ਦਿੱਤੇ ਆ, ਬਹੁਤ ਕੁਝ ਦਿੱਤਾ ਹੈ। ਮਤਲਬ ਲਿਸਟ ਛੋਟੀ ਪੈ ਜਾਣੀ ਜੇ ਆਪਾਂ ਬਿਆਨ ਕਰਨ ਲੱਗ ਜਾਏ ਤਾਂ ਲਿਸਟ ਬਹੁਤ ਲੰਬੀ ਲਿਸਟ ਹੈ, ਟਾਈਮ ਕਮ ਪੈ ਜਾਣਾ ਹੈ। ਇੰਨਾ ਕੁਝ ਮੋਦੀ ਜੀ ਨੇ ਮਹਿਲਾਵਾਂ ਨੂੰ ਸਾਨੂੰ ਬਰਾਬਰੀ ਦਿੱਤੀ ਹੈ, ਪੁਰਸ਼ਾਂ ਦੇ ਬਰਾਬਰੀ। ਇਹ ਸਿਰਫ ਸੰਵਿਧਾਨ 'ਚ ਲਿਖਾ ਗਿਆ ਸੀ, ਲੇਕਿਨ ਉਹਨੂੰ ਲਾਗੂ ਕਰਨ ਵਾਲਾ ਕੋਈ ਨਹੀਂ, ਸਿਰਫ ਇੱਕ ਨਰਿੰਦਰ ਮੋਦੀ ਜੀ ਹੈਗੇ। ਉਸ ਸੰਵਿਧਾਨ ਨੂੰ ਉਹਨਾਂ ਨੇ ਲਾਗੂ ਕੀਤਾ ਮਹਿਲਾਵਾਂ ਲਈ।
ਤੁਸੀਂ ਮਾਤਾ ਜੀ ਕਿਵੇਂ ਵੇਖਦੇ ਹੋ ਅੱਜ ਮੈਰਾਥਨ ਕਰਵਾਉਣ ਜਾ ਰਹੇ ਹੋ?
ਅਸੀਂ ਤਾਂ
ਮੋਦੀ ਜੀ ਦੇ ਕੰਮ ਖਾਸ ਕਰਕੇ ਜਿਹੜੇ ਹੈਗੇ।
ਅਸੀਂ ਮੋਦੀ ਜੀ ਦੇ ਨਾਲ ਆ। ਮੋਦੀ ਜੀ ਨੇ ਭੈਣਾਂ ਦੇ ਵਾਸਤੇ ਬਹੁਤ ਕੁਝ ਕੀਤਾ ਹੈਗਾ। ਉਹਨਾਂ ਤੋਂ ਹੀ ਪ੍ਰੇਰਨਾ ਲੈ ਕੇ ਭੈਣਾਂ ਜਿਹੜੀਆਂ ਇੰਨੀਆਂ ਅੱਗੇ ਆਈਆਂ ਹੈਗੀਆਂ ਔਰ ਅੱਗੇ ਆਉਣ ਦੇ ਬਹੁਤ ਜ਼ਿਆਦਾ ਚਾਹਵਾਨ ਵੀ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਜੇ ਸਾਨੂੰ ਮੋਦੀ ਨੇ ਇੰਨੀਆਂ ਸਹੂਲਤਾਂ ਦਿੱਤੀਆਂ, ਅਸੀਂ ਭੈਣਾਂ ਨੂੰ ਦੱਸੀਏ ਔਰ ਭੈਣਾਂ ਨੂੰ ਅੱਗੇ ਲੈ ਕੇ ਵੀ ਆਈਏ।
ਤੁਸੀਂ ਮਾਤਾ ਜੀ?
ਹਾਂਜੀ, ਨਰਿੰਦਰ ਭਾਈ ਮੋਦੀ ਜੀ ਵਰਗਾ ਪ੍ਰਧਾਨ ਮੰਤਰੀ ਸ਼ਾਇਦ ਤੁਸੀਂ ਦੇਖ ਰਹੇ ਹੋ ਕਿ ਸਾਰੇ ਵਰਲਡ ਦੇ ਵਿੱਚ ਮੋਦੀ ਜੀ ਦੇ ਪਿੱਛੇ ਸਾਰੇ ਪ੍ਰਧਾਨ ਮੰਤਰੀ ਹੈ ਜਾਂ ਰਾਸ਼ਟਰਪਤੀ ਸਟੇਸ਼ਨ ਦਾ, ਸਾਰੇ ਉਹਨਾਂ ਨੂੰ ਹੀ ਫੋਲੋ ਕਰ ਰਹੇ ਆ। ਤੇ ਮਹਿਲਾਵਾਂ ਦਾ ਤਾਂ ਕਹਿਣਾ ਹੀ ਕੀ ਹੈ, ਕਿਉਂਕਿ ਮਹਿਲਾਵਾਂ ਦੇ ਲਈ ਮੋਦੀ ਜੀ ਨੇ ਅੱਜ ਤੱਕ ਕਦੀ ਕਿਸੇ ਨੇ ਇਹ ਸਟੈਪ ਨਹੀਂ ਸੀ ਲਿੱਤਾ ਕਿ ਮਹਿਲਾ ਸ਼ਕਤੀ ਨੂੰ ਅੱਗੇ ਕਰਕੇ ਕੋਈ ਮਹਿਲਾਵਾਂ ਨੂੰ ਵੀ ਅਸੀਂ ਕੁਝ ਦਈਏ। ਹਰ ਕੋਈ ਸੋਚਦਾ ਸੀ ਕਿ ਅਸੀਂ ਉਸ ਨੂੰ ਜਾਤੀ ਨੂੰ ਕਿਸੇ ਨੂੰ ਕੁਝ ਕਰ ਦਈਏ, ਕਿਸੇ ਹੋਰ ਨੂੰ ਕੁਝ ਕਰ ਦਈਏ, ਗਰੀਬਾਂ ਨੂੰ ਕੋਈ ਸਹੂਲਤ ਫ੍ਰੀ ਚਾਹੀਦੀ ਹੈ ਚੀਜ਼, ਪਰ ਮੋਦੀ ਜੀ ਨੇ ਸਾਨੂੰ ਪੈਰਾਂ ਤੇ ਖੜੇ ਕਰਕੇ ਸਹੂਲਤਾਂ ਦਿੱਤੀਆਂ। ਕੋਈ ਫ੍ਰੀ ਚੀਜ਼ ਨਹੀਂ ਦਿੱਤੀ, ਸਾਨੂੰ ਸਹੂਲਤਾਂ ਦਿੱਤੀਆਂ ਜਿਹਦੇ ਨਾਲ ਅਸੀਂ ਆਪਣਾ ਰੁਜ਼ਗਾਰ ਬਣਾਈਏ, ਅਸੀਂ ਆਪਣੇ ਆਪ ਸੈਲਫ ਹੈਲਪ ਕਰਕੇ ਆਪਣੀ ਅੱਗੇ ਵਧੀਏ, ਸਾਡਾ ਮਾਨ ਸਨਮਾਨ ਹੋਵੇ। ਇਸ ਮਾਨ ਸਨਮਾਨ ਦੇ ਹੱਕ 'ਚ ਅਸੀਂ ਅੱਜ ਇਹ ਮੈਰਾਥਨ ਕੱਢ ਰਹੇ ਹਾਂ, ਸਾਰਿਆਂ ਦੇ ਅੱਗੇ ਗੱਲਾਂ ਪਹੁੰਚਾ ਰਹੇ ਹਾਂ ਔਰ ਦਿਖਾ ਰਹੇ ਹਾਂ ਕਿ ਮੋਦੀ ਜੀ ਕਿੱਦਾਂ ਸਾਡੀ ਨਾਰੀ ਸ਼ਕਤੀ ਨਾਲ ਖੜੇ।
ਜਿਨ੍ਹਾਂ ਨੂੰ ਮੋਦੀ ਨੇ ਸਹੂਲਤ ਦਿੱਤੀ।
ਵੰਦੇ ਮਾਤਰਮ, ਜੈ ਸ਼੍ਰੀ ਰਾਮ।
ਉਜਲਾ ਯੋਜਨਾ ਹੋ
ਅਸੀਂ ਮੋਦੀ ਜੀ ਦੇ ਨਾਲ ਉਹਨਾਂ ਦਾ ਜਿਹੜੀ ਵੀ ਸਕੀਮਾਂ ਹੈਗੀ ਹੈ, ਉਸ ਮਹਿਲਾ ਲਈ ਹੈਗੇ ਔਰ ਮੋਦੀ ਜੀ ਹਮਾਰੇ ਬਹੁਤ ਅੱਛਾ ਕੰਮ ਕਰੇ ਔਰ ਉਹ ਕਿਹਦੇ ਲਈ? ਮਹਿਲਾ ਲਈ। ਜਿਤਨੀ ਵੀ ਸਕੀਮਾਂ ਆਈ ਹੈ, ਜਿੰਨੀ ਵੀ ਔਰ ਮਿਲੇ ਮੋਦੀ ਜੀ ਨੇ, ਜਿਤਨੀ ਵੀ ਸਾਡੀਆਂ ਮਹਿਲਾ ਨੂੰ ਸੁਵਿਧਾ ਮਿਲੀ ਹੈ, ਇਹ ਸਾਡੇ ਮੋਦੀ ਜੀ ਕਰਕੇ ਹੈ। ਮਹਿਲਾ ਅੱਜ 33% ਸੀਟਾਂ ਮਿਲੀਆਂ ਮੋਦੀ ਜੀ ਕਰਕੇ, ਕਿਉਂਕਿ ਇਲੈਕਸ਼ਨ ਵੀ ਲੜ ਸਕਦੀ ਹੈ ਮਹਿਲਾ, ਅੱਗੇ ਇਹ ਚੀਜ਼ਾਂ ਨਹੀਂ ਹੀ। ਇਸ ਕਰਕੇ ਆਪਾਂ ਮੋਦੀ ਦਾ ਸਪੋਰਟ ਕਰਾਂਗੇ ਔਰ ਮੋਦੀ ਜੀ ਨੂੰ ਜਿਤਾਵਾਂਗੇ। ਜੈ ਸ਼੍ਰੀ ਰਾਮ।
ਵਿੱਚ ਬੋਲਾ ਗਿਆ ਹੈ।
ਬੋਲੋ ਬੋਲੋ।
मैं सुमन सहगल, पूर्व पार्षद। महिला दिवस के उपलक्ष्य में ये 4, 5, 6 3 दिन महिलाओं को कार्यक्रम मिले हैं। ऊपर से आज की जो मैराथन है, ये सब महिला सशक्तिकरण के लिए है कि आज की महिला किसी से कम नहीं है। ये नारायणी ये शक्ति है इसमें। आज हम सब मिलजुल कर सबको संदेश देना चाहते हैं कि महिला एक बहुत शक्तिशाली है। जो मोदी जी ने महिलाओं के लिए किया, शायद ही कोई ऐसा प्रधानमंत्री आया हो जिसने ऐसा किया हो। उज्ज्वला योजना, घर धन धन योजना, मेरे का किसी महिलाओं के खाते भी नहीं खुले थे, वो हर हर महिला का खाता खुल गया है। तो ऐसी मंगलमय कामना करती हूँ कि प्रधानमंत्री 2024 में फिर आए और अब की बार 400 के पार जाएंगे हम।
ਧੰਨਵਾਦ Dainik Savera TV ਨਾਲ ਗੱਲਬਾਤ ਕਰਨ ਲਈ। ਤੇ ਮਹਿਲਾਵਾਂ ਵੱਲੋਂ ਪ੍ਰਧਾਨ ਮੰਤਰੀ ਮੋਦੀ ਵੱਲੋਂ ਜਿਹੜੇ ਕੰਮ ਕੀਤੇ ਗਏ ਨੇ 9 ਸਾਲਾਂ ਦੇ ਵਿੱਚ, ਉਹਨਾਂ ਨੂੰ ਗਿਣਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਚਾਹੇ ਉਹ ਉਜਵਲਾ ਯੋਜਨਾ ਦੇ ਤਹਿਤ ਹੋਵੇ, ਚਾਹੇ ਉਹ ਘਰ ਘਰ ਜਲ ਦੇ ਤਹਿਤ ਹੋਵੇ। ਸਾਡੇ ਨਾਲ ਭਾਜਪਾ ਦੇ ਮਹਿਲਾ IT cell ਦੇ ਇੰਚਾਰਜ ਦੀਪਾਲੀ ਬਾਗੜੀਆ। ਬਾਗੜੀਆ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ?
ਮੈਂ ਨਾਰੀ ਸ਼ਕਤੀ ਦੇ ਉੱਪਰ ਹੀ ਕਹਿਣਾ ਚਾਹੁੰਦੀ ਹਾਂ, ਜਿਹੜੀਆਂ ਮੋਦੀ ਸਰਕਾਰ ਨੇ ਸਾਨੂੰ ਸਕੀਮਾਂ ਦਿੱਤੀਆਂ, ਇਹ ਸਾਰੀ ਨਾਰੀਆਂ ਦੇ ਹੱਕ ਦੇ ਵਿੱਚ ਹੈਗੀਆਂ। ਇਸੇ ਕਰਕੇ ਨਾਰੀਆਂ ਸੜਕ ਤੇ ਉਤਰੀ ਹੈ ਔਰ ਮੈਰਾਥਨ ਕੱਢ ਰਹੇ ਹਾਂ। ਅਸੀਂ ਹਮੇਸ਼ਾ ਮੋਦੀ ਦੇ ਨਾਲ ਆ ਔਰ ਮੋਦੀ ਨੂੰ ਹਮੇਸ਼ਾ ਸਪੋਰਟ ਕਰਾਂਗੇ ਔਰ ਪੰਜਾਬ ਦੀ ਬੜੀ ਭਾਰੀ ਜਿੱਤ ਦੇ ਨਾਲ ਅਸੀਂ ਆਪਣੀ ਸਰਕਾਰ ਲੈ ਕੇ ਆਵਾਂਗੇ।
ਤਾਂ ਬਿਲਕੁਲ ਇਸ ਵੇਲੇ ਮਹਿਲਾਵਾਂ ਸੜਕਾਂ ਤੇ ਉਤਰੀਆਂ ਨੇ, ਮੈਰਾਥਨ ਕੱਢੀ ਜਾਣੀ ਹੈ ਔਰ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹੈਗੇ ਨੇ ਨਰਿੰਦਰ ਮੋਦੀ, ਉਹਨਾਂ ਦੇ ਜਿਹੜੇ ਕੰਮਕਾਜ ਹੈਗੇ ਨੇ ਉਹ ਗਿਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਤਮਾਮ ਮਹਿਲਾਵਾਂ ਜਿਹੜੀਆਂ ਹੈਗੀਆਂ, ਚਾਹੇ ਉਹ ਜਲੰਧਰ ਦੀਆਂ ਹੋਣ, ਚਾਹੇ ਸੂਬੇ ਦੀਆਂ ਹੋਣ, ਚਾਹੇ ਦੇਸ਼ ਭਰ ਦੇ ਕੋਨੇ-ਕੋਨੇ ਤੇ ਮਹਿਲਾਵਾਂ ਹੋਣ, ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਹਿਲਾਵਾਂ ਵੱਲੋਂ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।